ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਹਰਿਆਣਾ ਦੇ ਵਿੱਚ ਸੀਨੀਅਰ IPS ਅਫਸਰ ਵਾਈ ਪੂਰਨ ਕੁਮਾਰ ਦੇ ਜਿਹੜਾ ਆਤਮ ਹੱਤਿਆ ਦਾ ਮਸਲਾ ਹੈ, ਉਹ ਬੜਾ ਗੰਭੀਰ ਹੋ ਗਿਆ ਤੇ ਅੱਜ ਕੁਛ ਪਰਿਵਾਰ ਨੇ ਇਸ ਗੱਲ ਲਈ ਸਹਿਮਤੀ ਦਿੱਤੀ ਹੈ ਕਿ ਉਸ ਦਾ ਪੋਸਟਮਾਰਟਮ ਹੋ ਜਾਵੇ। ਉਮੀਦ ਕੀਤੀ ਜਾ ਰਹੀ ਹੈ ਵੀ ਅੱਜ PGI Chandigarh ਦੇ ਵਿੱਚ ਉਸ ਦਾ ਪੋਸਟਮਾਰਟਮ ਹੋਊਗਾ ਤੇ ਅੱਗੋਂ ਗੱਲ ਕਿੱਧਰ ਨੂੰ ਜਾਂਦੀ ਹੈ, ਇਸ ਦੇ ਉੱਤੇ ਦੇਖਦੇ ਰਵਾਂਗੇ। ਦੂਸਰੇ ਪਾਸੇ ਇੱਕ ਹੋਰ ਘਟਨਾ ਹੋ ਗਈ ਵੀ ਰੋਹਤਕ ਦੇ ਵਿੱਚ ਸਾਈਬਰ ਸਿਕਿਉਰਿਟੀ ਸੈੱਲ ਦੇ ਵਿੱਚ, ਪੁਲਿਸ ਦੇ ਸਾਈਬਰ ਸੈੱਲ ਦੇ ਵਿੱਚ ਲੱਗੇ ਹੋਏ ASI Sandeep Kumar ਨੇ ਆਤਮ ਹੱਤਿਆ ਕਰ ਲਈ ਕਿਸੇ ਮੋਟਰ ਤੇ ਜਾ ਕੇ ਖੇਤ ਦੇ ਵਿੱਚ, ਤੇ ਉਸ ਨੇ ਇੱਕ ਪੰਜ ਪੇਜਾਂ ਦਾ ਨੋਟ ਵੀ ਬਣਾਇਆ ਹੈ। ਜਿਸ ਤਰ੍ਹਾਂ ਪੂਰਨ ਕੁਮਾਰ ਜੀ ਦੇ ਨੋਟ ਦੇ ਉੱਤੇ ਫਾਈਨਲ ਨੋਟ ਲਿਖਿਆ ਹੋਇਆ ਸੀ, ਉਹ ਅੰਗਰੇਜ਼ੀ ਦੇ ਵਿੱਚ ਟਾਈਪ ਕੀਤਾ ਹੋਇਆ ਸੀ, ਇਹ ਹੱਥ ਨਾਲ ਹੈ, ਚਾਰ ਪੰਜ ਪੇਜਾਂ ਦਾ ਦੱਸਿਆ ਜਾ ਰਿਹਾ ਹੈ ਤੇ ਉਸ ਨੇ ਵੀਡੀਓ ਵੀ ਬਣਾਈ ਹੈ। ਉਸ ਦੇ ਉੱਤੇ ਉਸ ਨੇ ਜਿਹੜੇ DGP ਤੇ SP ਨੇ, ਉਹਨਾਂ ਨੂੰ ਬਹੁਤ ਇਮਾਨਦਾਰ ਅਫਸਰ ਕਿਹਾ ਤੇ ਪੂਰਨ ਕੁਮਾਰ ਜੀ ਦੇ ਉੱਤੇ ਬਹੁਤ ਬੜੇ ਦੋਸ਼ ਲਾਏ ਹੈ। ਇਹ ਇੱਕ ਗੱਲ ਹੈਗੀ ਹੈ ਇਸ ਤਰ੍ਹਾਂ ਦੀ। ਅਸੀਂ ਇਹ ਸਮਝਦੇ ਹਾਂ ਵੀ ਅਸਲ ਮੁੱਦਾ ਜਿਹੜਾ ਪੂਰਨ ਕੁਮਾਰ ਜੀ ਦਾ ਹੈ ਵੀ ਉਹਨਾਂ ਨੂੰ ਜਦੋਂ ਆਤਮ ਹੱਤਿਆ ਲਈ ਮਜਬੂਰ ਕੀਤਾ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਉਹ ਬਹੁਤ ਚਾਰਾਜੋਈ ਕਰਦੇ ਹੈ ਅੱਡ ਅੱਡ ਤਰੀਕਿਆਂ ਦੇ ਨਾਲ। ਉਹ ਹਿਊਮਨ ਰਾਈਟਸ ਕਮਿਸ਼ਨ ਨੂੰ ਲਿਖਦੇ ਹੈ, ਸ਼ਡਿਊਲ ਕਾਸਟ ਕਮਿਸ਼ਨ ਨੂੰ ਲਿਖਦੇ ਹੈ, ਉਹ ਸੂਬੇ ਦੇ ਗ੍ਰਹਿ ਮੰਤਰੀ ਨੂੰ ਮਿਲਦੇ ਹੈ, ਕਹਿੰਦੇ ਹੈ, ਦੱਸਦੇ ਹੈ ਤੇ ਉਹ DGP ਨੂੰ ਲਿਖਦੇ ਹੈ, ਹੋਰ ਅਧਿਕਾਰੀਆਂ ਨੂੰ ਲਿਖਦੇ ਹੈ, ਪਰ ਉਹਦੀ ਸੁਣਵਾਈ ਨਹੀਂ ਹੁੰਦੀ ਤੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਜਾਰੀ ਰਹਿੰਦਾ ਹੈ, ਜਿਹਦੇ 'ਚ IAS ਅਫਸਰ ਵੀ ਨੇ, PCS, IPS ਅਫਸਰ ਵੀ ਨੇ। ਅਖੀਰ ਤੇ ਮਜਬੂਰ ਹੋ ਕੇ ਉਹ ਆਤਮ ਹੱਤਿਆ ਕਰ ਜਾਂਦਾ ਹੈ। ਉਹ ਇੱਕ ਗੱਲ ਦੇਖਣ ਨੂੰ ਸਮਝ ਲੱਗਦੀ ਹੈ ਵੀ ਉੱਥੇ ਕੀ ਚੱਕਰ ਹੈ। ਦੂਜੇ ਪਾਸੇ ਸੰਦੀਪ ਕੁਮਾਰ ਜੀ ਨੇ ਕੋਈ ਇਸ ਕਿਸਮ ਦੇ ਕਾਰਨ ਵੀ ਉਹਨੂੰ ਮਜਬੂਰ ਹੋ ਕੇ ਆਤਮ ਹੱਤਿਆ ਕਰਨੀ ਪੈ ਰਹੀ ਹੈ, ਕੋਈ ਉਸ ਤਰ੍ਹਾਂ ਦਾ ਜਿੰਨਾ ਕੁ ਹਾਲੇ ਤੱਕ ਅਖਬਾਰਾਂ ਦੇ ਵਿੱਚ ਆਇਆ ਹੈ, ਉਹਨਾਂ ਦੇ ਜਿਹੜਾ ਸੁਸਾਈਡ ਨੋਟ ਹੈ, ਉਸ ਦਾ ਆਤਮ ਹੱਤਿਆ ਦਾ ਨੋਟ, ਉਹਦੇ ਤੇ ਵੀ ਤੇ ਉਸ ਦੀ ਵੀਡੀਓ ਤੋਂ ਵੀ ਕੋਈ ਐ ਨਹੀਂ ਲੱਗ ਰਿਹਾ ਵੀ ਬੰਦਾ ਮਜਬੂਰ ਹੋ ਕੇ ਆਤਮ ਹੱਤਿਆ ਕਰ ਰਿਹਾ, ਉਹਨੂੰ ਤੰਗ ਇੰਨਾ ਪਰੇਸ਼ਾਨ ਕਰ ਦਿੱਤਾ ਗਿਆ ਹੈਗਾ। ਤੇ ਜਿਸ ਪੂਰਨ ਕੁਮਾਰ ਜੀ ਤੇ ਉਹ ਇਸ ਦਿਨ ਦੋਸ਼ ਲਾ ਰਿਹਾ, ਉਸ ਦਿਨ ਤਾਂ ਉਹ ਹੈ ਹੀ ਨਹੀਂ, ਇਸ ਧਰਤੀ ਤੇ ਹੈ ਨਹੀਂ। ਸੋ ਉਹ ਕਹਿ ਰਿਹਾ ਵੀ ਮੈਨੂੰ ਇਹ ਕੁਰਬਾਨੀ ਕਰਨੀ ਪੈ ਰਹੀ ਹੈ, ਉਹਦਾ ਪਰਿਵਾਰ ਵੀ ਕਹਿ ਰਿਹਾ ਵੀ ਉਹਨੇ ਕੁਰਬਾਨੀ ਕਰ ਦਿੱਤੀ। ਕੁਰਬਾਨੀ ਕਿਹਦੇ ਲਈ ਕਰ ਦਿੱਤੀ, ਇਹ ਗੱਲ ਸਮਝ ਤੋਂ ਬਾਹਰ ਹੈ। ਦੂਜੀ ਗੱਲ ਵੀ ਜਿਹੜਾ ਮੁੱਦਾ ਜਿਹੜਾ ਹੈ ਉਹ ਸਰਕਾਰ ਬਨਾਮ ਜਿਹੜੀ ਜਾਤ ਪਾਤ ਆਧਾਰਿਤ ਵਿਤਕਰਾ ਹੈ, ਉਹ ਹੋ ਗਿਆ ਸੀ, ਲੋਕ ਬਨਾਮ ਸਰਕਾਰ ਹੋ ਗਿਆ ਸੀ, ਜਾਂ ਜਿਹੜੀ ਜਾਤ ਆਧਾਰਿਤ ਵਿਚਾਰਧਾਰਾ ਹੈ, ਉਸ ਦੇ ਬਨਾਮ ਆਮ ਲੋਕ ਹੋ ਗਿਆ ਸੀ, ਖਾਸ ਤੌਰ ਤੇ ਦੱਬੇ ਕੁਚਲੇ ਲੋਕ। ਉਸ ਮੁੱਦੇ ਨੂੰ ਦੋ ਜਿਹੜੀਆਂ ਕਮਿਊਨਿਟੀਜ਼ ਹੈ ਉਹਨਾਂ ਦੇ ਵਿਚਕਾਰ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਬਿਲਕੁਲ ਹੀ ਗਲਤ ਹੈ। ਇਹ ਕੋਈ ਜਾਟ ਬਨਾਮ ਸ਼ਡਿਊਲ ਕਾਸਟ ਮੁੱਦਾ ਨਹੀਂ ਹੈ। ਇਹ ਇਸ ਤਰ੍ਹਾਂ ਨਹੀਂ ਬਣਾਇਆ ਜਾਣਾ ਚਾਹੀਦਾ। ਜਾਟਾਂ ਨੂੰ ਵੀ ਜਾਤ ਪਾਤ ਦੇ ਆਧਾਰ ਦੇ ਉੱਤੇ ਵਿਤਕਰੇ ਦਾ ਵਿਰੋਧ ਕਰਨਾ ਚਾਹੀਦਾ ਹੈ ਤੇ ਆਪ ਖੁਦ ਵੀ ਨਹੀਂ ਕਰਨਾ ਚਾਹੀਦਾ। ਤੇ ਸ਼ਡਿਊਲਡ ਕਾਸਟ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਵੀ ਇਸ ਲੜਾਈ ਨੂੰ ਵੱਡੀ ਲੜਾਈ ਦੇ ਹਿੱਸੇ ਵਜੋਂ ਦੇਖਣ ਦੀ ਲੋੜ ਹੈਗੀ ਹੈ। ਸੋ ਉਹ ਵਿਤਕਰੇ ਦੇ ਵਿਰੁੱਧ ਇਕੱਠੇ ਲੜਨ ਦੀ ਲੋੜ ਹੈ। ਜਿਹੜੀ ਉਹ ਮਾਨਸਿਕਤਾ ਹੈ ਸਾਡੇ ਅੰਦਰ, ਉਸ ਵਿਰੁੱਧ ਲੜਨ ਦੀ ਲੋੜ ਹੈ। ਉਸ ਮਾਨਸਿਕਤਾ ਦੇ ਵਿੱਚ ਉਹ ਸਰਕਾਰੀ ਮਹਿਕਮਿਆਂ ਦੇ ਵਿੱਚ ਵੀ ਹੈ, ਪੁਲਿਸ ਦੇ ਵਿੱਚ ਵੀ ਹੈ, ਸਿਵਲ ਅਧਿਕਾਰੀਆਂ ਦੇ ਵਿੱਚ ਵੀ ਹੈ, ਪੋਲੀਟੀਸ਼ੀਅਨਾਂ ਦੇ ਵਿੱਚ ਵੀ ਹੈ। ਉਸ ਦੇ ਵਿਰੁੱਧ ਲੜਾਈ ਬਹੁਤ ਵੱਡਾ ਮੁੱਦਾ ਹੈਗਾ। ਤੇ ਦੂਜਾ ਕਰਪਸ਼ਨ ਤੇ ਦੂਜਾ ਇਮਾਨਦਾਰੀ ਦਾ ਮੁੱਦਾ। ਮੰਨ ਲਓ DGP ਜਿਹਨੂੰ ਛੁੱਟੀ ਤੇ ਭੇਜਿਆ, ਉਹ ਬਹੁਤ ਇਮਾਨਦਾਰ ਹੋਵੇ, ਪਰ ਜੇ ਇਮਾਨਦਾਰ ਵਿਅਕਤੀ ਵੀ ਕਿਸੇ ਨਾਲ ਜਾਤੀ ਵਿਤਕਰਾ ਕਰਦਾ ਹੈ, ਉਸ ਦੀ ਇਮਾਨਦਾਰੀ ਉਹਨੂੰ ਸਰਟੀਫਿਕੇਟ ਨਹੀਂ ਦੇ ਦਿੰਦੀ ਵੀ ਉਹ ਜਾਤੀ ਵਿਤਕਰਾ ਕਰੇ। ਇਸ ਕਰਕੇ ਇਹ ਦਲੀਲਾਂ ਬਿਲਕੁਲ ਹੀ ਗਲਤ ਨੇ ਤੇ ਮਸਲੇ ਨੂੰ ਉਲਟ ਪਾਸੇ ਲਿਜਾਂਦੀਆਂ ਨੇ। ਮਸਲਾ ਵੱਡਾ ਹੈਗਾ ਜਾਤ ਪਾਤੀ ਵਿਤਕਰਾ, ਉਹਦੇ ਆਧਾਰ ਦੇ ਉੱਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ, ਇਹ ਵੱਡਾ ਮੁੱਦਾ ਹੈਗਾ। ਸਿਰਫ ਪੂਰਨ ਕੁਮਾਰ ਜੀ ਤਾਂ ਉਸ ਦੀ ਇੱਕ ਸਿਰਫ ਉਹਦੀ ਚਿਣਗ ਮਾਤਰ ਨੇ, ਉਹਦੇ ਦੱਸਣ ਦਾ ਇੱਕ ਛੋਟਾ ਜਿਹਾ ਕੰਮ ਨੇਗੇ। ਸੋ ਅਸੀਂ ਸਮਝਦੇ ਹਾਂ ਵੀ ਉਸ ਦੇ ਵਿਰੁੱਧ ਸਾਨੂੰ ਸਮੁੱਚੇ ਤੌਰ ਤੇ ਲੜਨ ਦੀ ਲੋੜ ਹੈ ਜਾਤ ਪਾਤ ਦੇ ਵਿਤਕਰੇ ਦੇ ਖਿਲਾਫ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਕਿ ਸਾਊਥ ਏਸ਼ੀਅਨ ਯੂਨੀਵਰਸਿਟੀ ਹੈ ਦਿੱਲੀ ਦੇ ਵਿੱਚ, ਜਿਹੜੀ ਕਿ ਆਪਣੇ ਜਿਹੜਾ ਨੇਪਾਲ, ਭੂਟਾਨ, ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਮਾਲਦੀਵਸ ਵਗੈਰਾ ਦੇ ਸਾਊਥ ਏਸ਼ੀਅਨ ਕੰਟਰੀਜ਼ ਤੋਂ ਬੱਚਿਆਂ ਨੂੰ ਦਾਖਲ ਕਰਦੀ ਹੈ। ਭਾਰਤ ਦੇ ਬੱਚੇ ਵੀ ਉੱਥੇ ਦਾਖਲ ਹੋ ਗਏ। ਪਹਿਲਾਂ ਵੀ ਉੱਥੇ ਬਹੁਤ ਸਾਰੀਆਂ ਘਟਨਾਵਾਂ ਹੋ ਗਈਆਂ। ਕੁਝ ਸਟੂਡੈਂਟਸ ਜਥੇਬੰਦੀਆਂ ਦੇ ਉੱਤੇ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਨੇ ਬੜੇ ਸਖਤ ਕਾਰਵਾਈਆਂ ਕੀਤੀਆਂ ਨੇ ਬੇਲੋੜੀਆਂ, ਉਹ ਵੀ ਗੱਲਾਂ ਕਰਕੇ ਉਹ ਨਿਊਜ਼ 'ਚ ਆਉਂਦੀ ਰਹੀ ਹੈ। ਹੁਣ ਜਿਹੜੀ ਕਦੇ ਰਾਈਟ ਵਿੰਗ ਦੇ ਲੋਕ ਜਿਹੜੇ ਆ ਉੱਥੇ ਨਾਨ ਵੈਜ ਬਣਾਉਣ ਤੋਂ ਇਤਰਾਜ਼ ਕਰਦੇ ਆ। ਅੱਡ ਅੱਡ ਦੇਸ਼ਾਂ ਤੋਂ ਆਏ ਹੋਏ ਲੋਕ ਨੇ, ਉਹ ਵੈਜ ਨਾਨ ਵੈਜ ਖਾਂਦੇ ਆ, ਉਹਨਾਂ ਦੀ ਹੈਬਿਟਸ ਹੈ। ਸੋ ਇਸ ਕਰਕੇ ਇਹ ਯੂਨੀਵਰਸਿਟੀ ਅੱਡ ਅੱਡ ਤਰ੍ਹਾਂ ਨਾਲ ਸੁਰਖੀਆਂ 'ਚ ਰਹਿੰਦੀ ਰਹੀ ਹੈ। ਉੱਥੇ ਵੀ ਮਾਨਸਿਕਤਾ ਇਸੇ ਕਿਸਮ ਦੀ ਹੈ। ਸੋ ਉਹਦੇ 'ਚ ਹੁਣ 2-3 ਦਿਨ ਹੋ ਗਏ ਪਹਿਲਾਂ ਇੱਕ ਜਿਹੜੀ ਕੁੜੀ ਹੈ ਬਿਹਾਰ ਤੋਂ, ਜਿਹੜੀ ਬੀਟੈਕ ਦੀ ਫਸਟ ਈਅਰ ਦੀ ਸਟੂਡੈਂਟ ਹੈ, ਉਸ ਨੂੰ ਦਿਨੇ ਦਿਹਾੜੇ ਯੂਨੀਵਰਸਿਟੀ ਕੈਂਪਸ ਦੇ ਵਿੱਚ ਹੀ, ਬਾਹਰ ਨਹੀਂ, ਦਿਨੇ ਦਿਹਾੜੇ ਯੂਨੀਵਰਸਿਟੀ ਕੈਂਪਸ ਦੇ ਵਿੱਚ ਹੀ ਕੁਝ ਬੰਦੇ ਉਹਨੂੰ ਆਡੀਟੋਰੀਅਮ ਖਿੱਚ ਕੇ ਲੈ ਜਾਂਦੇ ਹੈ ਤੇ ਉਸ ਦੇ ਨਾਲ ਜਿਹੜਾ ਸਮੂਹਕ ਬਲਾਤਕਾਰ ਦੀਆਂ ਕੋਸ਼ਿਸ਼ਾਂ ਕਰਦੇ ਆ, ਉਹਨੂੰ ਕਿਡਨੈਪ ਕਰ ਲੈਂਦੇ ਹੈ। ਉਹਦੇ ਜਦੋਂ ਉਹ ਵਾਪਸ ਮਿਲਦੀ ਹੈ ਦੂਜੇ ਦਿਨ, ਉਹਨਾਂ ਦੇ ਨਾਲ ਦੇ ਵਿਦਿਆਰਥੀ ਉਹਦੀ ਰਿਪੋਰਟ ਦਰਜ ਕਰਦੇ ਆ ਵੀ ਉਹ ਪਤਾ ਨਹੀਂ ਲੱਗ ਰਿਹਾ ਕਿੱਥੇ ਹੈ, ਮਿਸਿੰਗ ਰਿਪੋਰਟ ਕਰਦੇ ਆ।
ਯੂਨੀਵਰਸਿਟੀ ਅਧਿਕਾਰੀ ਜਿਹੜੇ ਹੈ, ਉਹ ਉਸੇ ਕੁੜੀ ਦੇ ਉੱਤੇ ਹੀ ਬਲੇਮ ਲਾਈ ਜਾਂਦੇ ਹੈ ਤੇ ਉਹ ਜਿਹੜੀ ਕੁੜੀ ਦੂਜੇ ਦਿਨ ਜਦੋਂ ਮਿਲਦੀ ਹੈ ਤਾਂ ਉਹਦੇ ਕੱਪੜੇ ਪਾਟੇ ਹੋਏ ਹੈ, ਉਹਦੇ ਝਰੀਟਾਂ ਲੱਗੀਆਂ ਹੋਈਆਂ ਨੇ, ਉਹਦਾ ਬੁਰਾ ਹਾਲ ਹੋਇਆ ਹੋਇਆ ਤੇ ਉਹ ਜਿਹੜੀ ਹੈ ਉਹਦੀ FIR ਬਾਅਦ 'ਚ ਪੁਲਿਸ ਦਰਜ ਕਰਦੀ ਹੈ। ਵਿਦਿਆਰਥੀ ਜਿਹੜੇ ਆ ਉਹ ਯੂਨੀਵਰਸਿਟੀ ਨੂੰ ਘੇਰੀ ਖੜ੍ਹੇ ਹੈ। ਉਹਨਾਂ ਦਾ ਕਹਿਣਾ ਜਿਹੜਾ ਵੀ ਉਹ ਇੱਕ ਤਾਂ ਇਹ ਕਹਿ ਰਿਹਾ ਵੀ ਯੂਨੀਵਰਸਿਟੀ ਦੇ ਅਧਿਕਾਰੀ ਜਿਹੜੇ ਹੈ ਇਸ ਗੱਲ 'ਤੇ ਮਿੱਟੀ ਪਾਉਣ ਦੇ ਉੱਤੇ ਲੱਗੇ ਹੋਏ ਸੀ। ਦੂਜਾ ਇਹ ਹੈ, ਉਹ ਵਿਕਟਮ ਨੂੰ ਇਹ ਬਲੇਮ ਕਰਨ ਦੇ ਉੱਤੇ ਲੱਗੇ ਹੋਏ ਸੀ ਵੀ ਇਹ ਕੁੜੀ ਦਾ ਹੀ ਆਪਦੇ ਕਿਸੇ ਮੁੰਡੇ ਨਾਲ ਗਈ ਹੋਣੀ ਹੈ, ਇਸ ਤਰ੍ਹਾਂ ਹੋ ਗਿਆ ਹੋਊਗਾ, ਇਸ ਤਰ੍ਹਾਂ ਦੀਆਂ ਗੱਲਾਂ। ਅਤੇ ਜਿਹੜੀ FIR ਹੈ ਉਹਨੂੰ ਵੀ ਉਹਦੇ 'ਚ ਵੀ ਦੇਰੀ ਕਰੀ ਹੈਗੀ ਅਤੇ ਇਸ ਕਰਕੇ ਉਹ ਜਸਟਿਸ ਦੀ ਮੰਗ ਕਰਦੇ ਹੈ, ਇਨਸਾਫ ਦੀ ਮੰਗ ਕਰਦੇ ਹੈ, ਸੇਫਟੀ ਦੀ ਮੰਗ ਕਰਦੇ ਆ ਕੁੜੀਆਂ ਦੀ ਵੀ, ਅਤੇ ਕਿਸੇ ਤਰ੍ਹਾਂ ਦਾ ਕੋਈ ਬਦਲਾ ਲਊ ਕਾਰਵਾਈ ਨਾ ਹੋਵੇ ਕਿਸੇ ਦੇ ਵੀ ਖਿਲਾਫ, ਇਸ ਦੀ ਮੰਗ ਕਰ ਰਹੇ ਹੈ ਵਿਦਿਆਰਥੀ ਜਿਹੜੇ ਹੈ। ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਕੁਛ ਦਿਨ ਪਹਿਲਾਂ ਪੱਛਮੀ ਬੰਗਾਲ ਦੇ ਇੱਕ ਮੈਡੀਕਲ ਕਾਲਜ ਦੇ ਵਿੱਚ ਉੜੀਸਾ ਤੋਂ ਪੜ੍ਹਨ ਆਈ ਵਿਦਿਆਰਥਣ, ਉੱਥੇ ਡਾਕਟਰੀ ਕਰਨ ਆਈ ਵਿਦਿਆਰਥਣ ਦਾ ਬਲਾਤਕਾਰ ਹੋ ਗਿਆ ਰਾਤ ਨੂੰ। ਉਹ ਕਿਸੇ ਆਪਣੇ ਦੋਸਤ ਨਾਲ ਬਾਹਰ ਨਿਕਲੀ ਹੈ ਅਤੇ ਉਸ ਨੂੰ ਦਾ ਗੈਂਗ ਰੇਪ ਹੋ ਗਿਆ, ਗੁੰਡਿਆਂ ਨੇ ਕਰ ਦਿੱਤਾ। ਉਸ ਦੇ ਉੱਤੇ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਵੀ ਕੁੜੀਆਂ ਜਿਹੜੀਆਂ ਨੇ ਰਾਤ ਨੂੰ ਬਾਹਰ ਨਾ ਨਿਕਲਣ, ਉਹ ਹੋਸਟਲ ਦੇ ਨਿਯਮ ਲਾਗੂ ਰਹਿਣ ਅਤੇ ਉਹਨਾਂ ਨੂੰ ਸਖਤੀ ਨਾਲ ਪਾਲਣਾ ਕਰਨ। ਉਹਦੀ ਨਿੰਦਿਆ ਵੀ ਹੋਈ ਇਸ ਗੱਲ ਦੇ ਉੱਤੇ। ਅਸੀਂ ਹੁਣ ਇੱਥੇ ਇਹ ਪੁੱਛਣਾ ਚਾਹੁੰਦੇ ਹਾਂ, ਇਹ ਤਾਂ ਦਿਨ ਦਿਹਾੜੇ ਘਟਨਾ ਹੋਈ ਆ ਸਾਊਥ ਏਸ਼ੀਅਨ, ਕਿਸੇ ਮੁੰਡੇ ਨਾਲ ਨਹੀਂ ਗਈ ਕੁੜੀ, ਰਾਤ ਨੂੰ ਨਹੀਂ ਗਈ, ਦਿਨੇ ਗਈ ਹੈ। ਕਿੱਥੇ ਗਈ ਹੈ? ਕਾਲਜ, ਯੂਨੀਵਰਸਿਟੀ ਕੈਂਪਸ ਦੇ ਵਿੱਚ ਹੀ ਹੈ, ਬਾਹਰ ਵੀ ਨਹੀਂ ਗਈ। ਸੋ ਇਸ ਕਰਕੇ ਜਦੋਂ ਅਸੀਂ ਉਹੋ ਜਿਹਾ ਕੋਈ ਬਿਆਨ ਦਿੰਦੇ ਹਾਂ ਤਾਂ ਅਸੀਂ ਘਟਨਾ ਦੀ ਜਿਹੜੀ ਵੱਡੀ ਡਾਇਮੈਂਸ਼ਨ ਹੈ ਉਹਨੂੰ ਛੋਟੀ ਜਿਹੀ ਉੱਥੇ ਲੈ ਆਉਂਦੇ ਹਾਂ ਜਿੱਥੇ ਉਹ ਕੁੜੀ ਹੀ ਦੋਸ਼ੀ ਪਾਈ ਜਾਵੇ। ਸੋ ਇਸ ਕਰਕੇ ਅਸੀਂ ਵਿਕਟਿਮ ਨੂੰ ਬਲੇਮ ਕਰਨ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੇ ਹਾਂ। ਮਮਤਾ ਬੈਨਰਜੀ ਦਾ ਇਹ ਬਿਆਨ ਬਿਲਕੁਲ ਹੀ ਮਾੜਾ ਸੀਗਾ ਅਤੇ ਆਮ ਲੋਕ ਉਸ ਬਿਆਨ ਦੀ ਪ੍ਰਸ਼ੰਸਾ ਕਰਦੇ ਆ ਵੀ ਹਾਂ, ਕੁੜੀਆਂ ਨੂੰ ਆਪਣੀ ਹਿਫਾਜ਼ਤ ਆਪ ਕਰਨੀ ਚਾਹੀਦੀ ਹੈ, ਆਪਣਾ ਬਚਾਓ ਰੱਖਣਾ ਚਾਹੀਦਾ ਹੈ। ਅਸੀਂ ਇੱਕ ਮਾਹੌਲ ਇਹੋ ਜਿਹਾ ਕਿਉਂ ਨਾ ਬਣਾਈਏ ਸਾਰੇ ਦੇਸ਼ ਦਾ ਜਿੱਥੇ ਲੋਕ ਫਰੀਲੀ ਜਾ ਆ ਸਕਣ, ਦਿਨੇ ਵੀ ਜਾ ਸਕਣ, ਰਾਤ ਨੂੰ ਵੀ ਜਾ ਸਕਣ, ਕੁੜੀਆਂ ਵੀ ਜਾ ਸਕਣ। ਉਹ ਮਾਹੌਲ ਅਸੀਂ ਕਿਉਂ ਨਹੀਂ ਬਣਾ ਰਹੇ? ਉਹਦੇ 'ਚ ਕੀ ਕੀ ਕਸਰਾਂ ਨੇ, ਉਹਦੇ 'ਤੇ ਜ਼ੋਰ ਜ਼ਿਆਦਾ ਲਾਉਣ ਦੀ ਲੋੜ ਹੈ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬਿਹਾਰ ਦੀਆਂ ਚੋਣਾਂ ਹੋਣੀਆਂ ਨੇ 11 ਅਗਲੇ 7 ਨਵੰਬਰ ਤੇ 11 ਨਵੰਬਰ ਨੂੰ, 15 ਨੂੰ ਰਿਜ਼ਲਟ ਆਉਣਾ ਹੈ। ਨਿਤੀਸ਼ ਕੁਮਾਰ ਜੀ ਸੰਨ 2025 ਤੋਂ ਉੱਥੋਂ ਦੇ ਮੁੱਖ ਮੰਤਰੀ ਨੇ। ਇਸ ਦੇ ਵਿੱਚ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਪਿਛਲੇ 4-5 ਸਾਲਾਂ ਦਾ ਜਿਹੜਾ ਪ੍ਰਤੀ ਵਿਅਕਤੀ ਆਮਦਨ ਹੈ, ਹਾਲਾਂਕਿ ਪ੍ਰਤੀ ਵਿਅਕਤੀ ਆਮਦਨ ਕੋਈ ਪੱਕਾ ਟੱਕਾ ਕੋਈ ਪੈਮਾਨਾ ਨਹੀਂ ਹੈਗਾ, ਪਰ ਜਿੰਨਾ ਕੁ ਵੀ ਹੈ ਉਸ ਦੇ ਮੁਤਾਬਕ ਵੀ 2020-21 ਦੇ ਵਿੱਚ ਦੇਸ਼ ਦੇ ਪੱਧਰ ਦੇ ਉੱਤੇ ਔਸਤ 1,27,244 ਪ੍ਰਤੀ ਵਿਅਕਤੀ ਆਮਦਨ ਸੀ।
ਤੇ ਜਦ ਕਿ ਬਿਹਾਰ ਦੇ ਵਿੱਚ 42,128 ਰੁਪਈਏ ਸੀ, ਜਿਹੜੀ ਕਿ ਕੁੱਲ ਦੇਸ਼ ਦੇ ਪੱਧਰ ਦੇ ਉੱਤੇ ਐਵਰੇਜ ਦਾ 33% ਹੈ। 21-22 ਦੇ ਵਿੱਚ 31.3% ਰਿਹਾ, 22-23 ਦੇ ਵਿੱਚ 31.6% ਰਿਹਾ ਤੇ 23-24 ਦੇ ਵਿੱਚ 31.9% ਰਿਹਾ, 24-25 'ਚ 32.5%। ਯਾਨੀ ਕਿ ਜਿੰਨੇ ਦੇਸ਼ ਦੇ ਵਿੱਚ ਐਵਰੇਜ ਲੋਕਾਂ ਦੀ ਆਮਦਨ ਹੈ, ਬਿਹਾਰ ਦੇ ਲੋਕਾਂ ਦੀ ਆਮਦਨ ਪ੍ਰਤੀ ਵਿਅਕਤੀ ਉਹਦੇ ਤੀਜੇ ਹਿੱਸੇ ਤੋਂ ਵੀ ਘੱਟ ਹੈ। ਹੁਣ ਇਹਨੂੰ ਆਪਾਂ ਕਿਹੜੀ ਸਰਕਾਰ ਕਹੀਏ? ਬੀਜੇਪੀ ਵੀ ਉਹਦੇ ਨਾਲ ਹੈ, ਦੁਬਾਰਾ ਚੋਣਾਂ ਵੀ ਹੋ ਰਹੀਆਂ ਨੇ, ਪਤਾ ਨਹੀਂ ਕੀ ਹੋਣਾ। 10-10 ਹਜ਼ਾਰ ਰੁਪਈਆ ਔਰਤਾਂ ਦੇ ਖਾਤਿਆਂ 'ਚ ਪਾ ਕੇ ਸਰਕਾਰੀ ਖਾਤੇ 'ਚੋਂ ਰਿਸ਼ਵਤ ਦੇ ਕੇ ਵੋਟਾਂ ਲੈਣ ਦੀ ਕੋਸ਼ਿਸ਼ ਹੈ। ਦੇਖਦੇ ਹਾਂ ਲੋਕ ਕੀ ਕਰਦੇ ਹੈ, ਪਰ ਇਹ ਲੋਕਾਂ ਦੇ ਨਾਲ ਨਿਰੀ ਠੱਗੀ ਹੈ। ਜਿਹੜੀ 20 ਸਾਲਾਂ ਤੋਂ ਸਰਕਾਰ ਲੋਕਾਂ ਨੂੰ ਇੰਨਾ ਗਰੀਬ ਰੱਖੀ ਬੈਠੀ ਹੈ, ਉਹ ਦੁਬਾਰਾ ਕਿਸ ਮੂੰਹ ਨਾਲ ਲੋਕਾਂ 'ਚ ਜਾ ਰਹੀ ਹੈ? ਸਾਡਾ ਸਵਾਲ ਇਹ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਰਾਜਸਥਾਨ ਦੇ ਵਿੱਚ ਕੱਲ੍ਹ ਇੱਕ ਜਿਹੜੀ ਏਸੀ ਸਲੀਪਰ ਕੋਚ ਹੈ, ਜਿਹੜੇ ਸੌਣ ਦੀਆਂ ਸੀਟਾਂ ਹੁੰਦੀਆਂ ਨੇ, ਉਹ 3 ਕੁ ਵਜੇ, ਦਿਨੇ 3 ਵਜੇ ਜੈਸਲਮੇਰ ਤੋਂ ਜੋਧਪੁਰ ਜਾ ਰਹੀ ਸੀ ਤੇ ਉਹਨੂੰ ਅੱਗ ਲੱਗ ਗਈ ਤੇ ਅੱਗ ਲੱਗ ਕੇ 20 ਲੋਕ ਉਦੋਂ ਹੀ ਸੜ ਕੇ ਮਰ ਗਏ ਵਿਚਾਰੇ, ਤੇ ਬਹੁਤ ਸਾਰੇ ਜਿਹੜੇ ਆ ਬਹੁਤ ਜ਼ਿਆਦਾ ਜ਼ਖਮੀ ਨੇ। ਉਹਨਾਂ ਦੇ ਜਿਹੜੇ ਜਲਣ ਦੇ ਜਿਹੜੇ ਹੈਗੇ ਆ ਸਰੀਰ 70% ਤੋਂ ਵੱਧ ਨੇ, ਬੜੀ ਹਾਲਤ ਮਾੜੀ ਹੈ। ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਜ਼ਰੂਰ ਸਖਤ ਗਾਈਡਲਾਈਨਾਂ ਜਾਰੀ ਹੋਣੀਆਂ ਚਾਹੀਦੀਆਂ ਨੇ। ਲਾਸਟ ਗੱਲ ਦੋਸਤੋ, ਇਜ਼ਰਾਈਲ ਤੇ ਹਮਾਸ ਦਾ ਜਿਹੜੀ ਯੁੱਧਬੰਦੀ ਕਰਵਾਈ ਹੈ ਟਰੰਪ ਨੇ, ਬੜਾ ਉਹਦਾ ਰੌਲਾ ਪੈ ਰਿਹਾ ਹੈ। ਕਹਿੰਦੇ ਆ ਕੋਹ ਨਾ ਚੱਲੀ ਬਾਬਾ ਤਿਹਾਈ। ਕੱਲ੍ਹ ਇਜ਼ਰਾਈਲ ਨੇ ਹਮਾਸ ਦੇ ਪੰਜ ਬੰਦੇ, ਕੱਲ੍ਹ ਹਮਾਸ ਦੇ ਨਹੀਂ, ਫਲਸਤੀਨੀ ਲੋਕ ਪੰਜ ਜਣੇ ਮਾਰ ਦਿੱਤੇ ਤੇ ਉਹਨਾਂ ਦੇ ਜਿਹੜੇ ਜਿਉਂਦੇ ਬੰਦੀ ਹੈ ਉਹ ਵਾਪਸ ਦੇ ਦਿੱਤੇ, ਦੂਜੇ ਜਿਹੜੇ ਮਰੇ ਹੋਈਆਂ ਲਾਸ਼ਾਂ ਨੇ ਚਾਰ ਦੇ ਦਿੱਤੀਆਂ, ਕਿਉਂਕਿ ਜਿੰਨੀ ਉੱਥੇ ਤਬਾਹੀ ਹੋਈ ਹੋਈ ਹੈ, ਕਿਹੜਾ ਬੰਦੀ ਕਿੱਥੇ ਰੱਖਿਆ ਹੋਇਆ ਸੀ, ਉਹ ਉੱਥੋਂ ਮਲਬੇ 'ਚੋਂ ਕੱਢਣੇ ਆ। ਉਹ ਹੁਣ ਤੱਕ ਤਾਂ ਫੌਜ ਬੈਠੀ ਸੀ, ਉਹ ਮਲਬੇ 'ਚੋਂ ਕੱਢਣੇ ਆ, ਕਿਸ ਤਰ੍ਹਾਂ ਨਿਕਲਦੇ ਆ, ਕਿਵੇਂ ਨਾ ਨਿਕਲਦੇ ਆ, ਉਸ ਦਾ ਬਹਾਨਾ ਬਣਾ ਕੇ ਜਿਹੜੀ ਉੱਥੇ ਏਡ ਭੇਜਣੀ ਸੀ, ਸਹਾਇਤਾ ਭੇਜਣੀ ਸੀ, ਉਹ ਰਾਹ ਖੋਲ੍ਹਣਾ ਸੀ ਇਜਿਪਟ ਨੂੰ, ਰਫਾ ਵਾਲਾ ਬਾਰਡਰ ਖੋਲ੍ਹ ਕੇ ਟਰੱਕ ਆਉਣੇ ਸੀ, ਉਹ ਇਜ਼ਰਾਈਲ ਨੇ ਬੰਦ ਕਰ ਦਿੱਤਾ। ਜਾਣੀ ਉਹਨਾਂ ਨੂੰ ਮਾਰਨ, ਇੱਕੋ ਇੱਕ ਗੱਲ, ਜੇ ਸਾਰੇ ਸਮਝੌਤੇ 'ਚ ਬਾਕੀ ਸਾਰਾ ਕੁਛ ਹੀ ਗਲਤ ਹੀ ਸੀਗਾ, ਗਲਤ ਹੀ ਗਲਤ ਸੀਗਾ, ਇੱਕੋ ਇੱਕ ਗੱਲ ਚੰਗੀ ਸੀ ਵੀ ਇਹ ਲੜਾਈ ਬੰਦ ਹੋ ਗਈ, ਮਾਰਾ ਮਾਰੀ ਬੰਦ ਹੋ ਗਈ। ਜੇ ਹੁਣ ਫੇਰ ਬੰਦੇ ਮਰ ਰਹੇ ਆ ਤੇ ਫੇਰ ਉਹਨਾਂ ਕੋਲ ਸਹਾਇਤਾ ਦੇ ਟਰੱਕ ਨਹੀਂ ਜਾਣੇ, ਫਿਰ ਅਜਿਹੇ ਸਮਝੌਤੇ ਦਾ, ਐਡੇ ਤਾਮ ਝਾਮ ਦਾ ਕੀ ਫਾਇਦਾ? ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।